ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਤੁਹਾਨੂੰ ਮੈਚਿੰਗ ਸੂਟ ਦੀ ਕਟਿੰਗ ਦੱਸਾਂਗੇ। ਕੱਲ ਦੇਖੋ ਆਪਾਂ ਤੁਹਾਡੇ ਲਈ ਜੀ ਸਲਵਾਰ ਦੀ ਕਟਿੰਗ ਦੀ ਵੀਡੀਓ ਅਪਲੋਡ ਕੀਤੀ ਸੀਗੀ। ਅੱਜ ਆਪਾਂ ਕਰਾਂਗੇ ਜੀ ਕੁੜਤੀ ਦੀ ਕਟਿੰਗ। ਕੁੜਤੀ ਦੀ ਕਟਿੰਗ ਦੇਖੋ, ਜਿਹੜੇ ਆਪਣੇ ਸਰਦੀਆਂ ਵਾਲੇ ਸੂਟ ਹੁੰਦੇ ਨੇ ਨਾ, ਉਹਨਾਂ ਦੇ ਬਾਰਡਰ ਬਣੇ ਹੁੰਦੇ ਨੇ ਤੇ ਨੈਕ ਤੇ ਵੀ ਬਾਰਡਰ ਬਣਿਆ ਹੁੰਦਾ। ਉਹਦੀ ਆਪਾਂ ਲੈਂਥ ਕਿੱਦਾਂ ਘੱਟ ਕਰਨੀ ਆ, ਕਿੱਦਾਂ ਆਪਾਂ ਆਪਣੀ ਲੈਂਥ ਪੂਰੀ ਕਰਨੀ ਆ, ਨਾ ਆਪਣਾ ਬਾਰਡਰ ਕੱਟਿਆ ਜਾਵੇ, ਨਾ ਹੀ ਆਪਣੀ ਜਿਹੜੀ ਨੈਕ ਦੇ ਉੱਪਰ ਪੱਟੀ ਬਣੀ ਹੁੰਦੀ ਹੈਗੀ ਉਹ ਕੱਟੀ ਜਾਵੇ। ਇਹ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਦੱਸਾਂਗੇ। ਦੂਸਰੀ ਗੱਲ ਹੈ, ਜਿੱਦਾਂ ਜਿੱਦਾਂ ਆਪਾਂ ਵੀਡੀਓਜ਼ ਅਪਲੋਡ ਕਰਦੇ ਹੁੰਨੇ ਆ, ਤੁਸੀਂ ਮੇਰੀਆਂ ਭੈਣਾਂ ਜ਼ਰੂਰ ਦੱਸਿਆ ਕਰੋ, ਤੁਸੀਂ ਜਦੋਂ ਸੂਟ ਦੀ ਕਟਿੰਗ ਜਾਂ ਸਟਿਚਿੰਗ ਕਰਦੇ ਹੋਵੋਗੇ, ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ ਵੀ ਉਹਨਾਂ ਨੂੰ ਕਿੱਦਾਂ ਸਮਝ ਆਉਂਦਾ, ਉਹਨਾਂ ਨੇ ਦੇਖ ਕੇ ਸੂਟ ਸਟਿਚ ਕੀਤਾ, ਕੋਈ ਚੀਜ਼ ਦੇਖ ਕੇ ਬਣਾਈ ਆ, ਉਹਨਾਂ ਦੀ ਸਹੀ ਬਣੀ ਹੈਗੀ। ਜੇ ਤੁਹਾਨੂੰ ਨਹੀਂ ਸਮਝ ਆਉਂਦਾ ਤੁਸੀਂ ਉਹ ਵੀ ਦੱਸਿਆ ਕਰੋ ਜੀ, ਆਪਾਂ ਤੁਹਾਡੇ ਲਈ ਉਹ ਚੀਜ਼ ਦਾ ਸੋਲੂਸ਼ਨ ਵੀ ਲੈ ਕੇ ਆਵਾਂਗੇ। ਹੁਣ ਆਜੋ ਜੀ ਆਪਾਂ ਸੂਟ ਦੀ ਕਰਦੇ ਆਂਗੇ ਕਟਿੰਗ। ਜੀ ਆ ਆਪਣਾ ਸੂਟ ਆਗਾ, ਦੇਖੋ ਸਰਦੀਆਂ 'ਚ ਅੱਜ ਕੱਲ ਇਦਾਂ ਦੇ ਸੂਟ ਆਉਂਦੇ ਨੇ। ਐਦਾਂ ਨਾ ਦੇਖੋ, ਐਦਾਂ ਬਾਰਡਰ ਬਣਿਆ ਹੁੰਦਾ ਸੂਟਾਂ ਦੇ ਉੱਪਰ, ਬਾਰਡਰ ਬਣਿਆ ਹੁੰਦਾ, ਜਿਹੜਾ ਨੀਚੇ ਕੱਪੜਾ ਹੁੰਦਾ ਨਾ ਤਰਪਾਈ ਵਾਸਤੇ ਉਹ ਥੋੜਾ ਛੱਡਿਆ ਹੁੰਦਾਗਾ। ਆਪਾਂ ਦੇਖੋ ਜੇ ਆਪਾਂ ਤਰਪਾਈ ਵਾਲਾ ਕੱਪੜਾ ਐਦਾਂ ਫੋਲਡ ਕਰਦੇ ਆ ਤਾਂ ਤਾਂ ਕੀ ਹੁੰਦਾਗਾ, ਆਪਣਾ ਬਾਰਡਰ ਅੰਦਰ ਚਲਿਆ ਜਾਂਦਾ, ਘਟ ਜਾਂਦਾਗਾ। ਠੀਕ ਆ ਜੀ, ਸਭ ਤੋਂ ਪਹਿਲਾਂ ਤੇ ਦੂਸਰੀ ਗੱਲ ਆ ਦੇਖੋ ਜੀ ਪੱਟੀ ਬਣੀ ਹੁੰਦੀ ਆ। ਹੁਣ ਦੇਖੋ ਇਹ ਮੇਰੀ ਭੈਣ ਦੀ ਡਿਮਾਂਡ ਆ ਵੀ ਮੇਰੀ ਪੱਟੀ ਰਹਿਣੀ ਚਾਹੀਦੀ ਆ, ਬਾਰਡਰ ਜੇ ਨੀਚੇ ਜਾਂਦਾ ਤਾਂ ਜਾ ਸਕਦਾ, ਠੀਕ ਆ ਜੀ। ਤੇ ਜੇ ਤੁਸੀਂ ਬਾਰਡਰ ਵੀ ਰੱਖਣਾ ਤੇ ਉੱਪਰਲੀ ਪੱਟੀ ਵੀ ਰੱਖਣੀ ਆ, ਦੇਖੋ ਪੱਟੀ ਦਾ ਤੁਸੀਂ ਸਾਰੀ ਰੱਖ ਲਓ, ਜਿੰਨੀ ਨੈਕ ਦੇ ਵਿੱਚ ਆਊ ਉਹ ਤਾਂ ਆਊਗੀ ਆਊਗੀ। ਜੇ ਉੱਪਰ ਨਾ ਸਿਲਾਈ ਦੇ ਨਾਲ ਕਈ ਵਾਰੀ ਪੱਟੀ ਸਟਿਚ ਕੀਤੀ ਹੁੰਦੀ ਆ, ਉਹਨੂੰ ਤੁਸੀਂ ਉਤਾਰ ਕੇ ਸੂਟ ਦੇ ਉੱਪਰ ਲਾ ਸਕਦੇ ਹੋ, ਪਰ ਜਿਹੜੀ ਕੱਪੜੇ ਦੇ ਨਾਲ ਹੀ ਹੁੰਦੀ ਆ ਇਹਨੂੰ ਦੇਖੋ ਜੀ ਆਪਾਂ ਐਦਾਂ ਹੀ ਰੱਖਣਾ, ਇਹਦਾ ਆਪਾਂ ਕੋਈ ਸੋਲੂਸ਼ਨ ਨਹੀਂ ਹੈਗਾ। ਇਹਦਾ ਇੱਕ ਹੱਲ ਆ, ਜੇ ਤੁਸੀਂ ਬਾਰਡਰ ਵੀ ਰੱਖਣਾ ਨਾ, ਆ ਦੇਖੋ ਜਿਹੜੀਆਂ ਭੈਣਾਂ ਨੂੰ ਨਹੀਂ ਕੋਈ ਪ੍ਰੋਬਲਮ ਉਹ ਕੀ ਕਰਨ, ਇਹਨੂੰ ਐਦਾਂ ਕਰਕੇ ਆ ਲਓ ਜੀ ਇੱਥੇ ਸਿਲਾਈ ਲਗਾ ਲਓ ਬਿਲਕੁਲ ਨਾਲ ਦੇ ਧਾਗੇ ਦੇ ਨਾਲ, ਤੁਹਾਡਾ ਬਾਰਡਰ ਵੀ ਬਚ ਜਾਊਗਾ ਤੇ ਤੁਹਾਡੀ ਪੱਟੀ ਵੀ ਬਚ ਜਾਊਗੀ, ਤੁਹਾਡੇ ਸੂਟ ਦੀ ਲੈਂਥ ਵੀ ਪੂਰੀ ਹੋ ਜਾਊਗੀ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਐਦਾਂ ਹੀ ਕਰ ਲੈਣਾ। ਸਭ ਤੋਂ ਪਹਿਲਾਂ ਆਪਾਂ ਬਾਰਡਰ ਦੋਵੇਂ ਮਿਲਾ ਲੈਣੇ ਨੇ ਇਸ ਤਰ੍ਹਾਂ, ਇਸ ਤਰ੍ਹਾਂ ਮਿਲਾ ਕੇ ਬਰਾਬਰ ਹੋਣੇ ਚਾਹੀਦੇ ਨੇ। ਹੁਣ ਦੇਖੋ ਇਹਨਾਂ ਦੀ ਕੁੜਤੀ ਇੱਕੀ Breast ਆ, ਉੱਨੀ ਕਮਰ ਆ ਤੇ ਤੇਈ ਇੰਚ ਹਿੱਪ ਆ ਇਹਨਾਂ ਦੀ। ਆਪਾਂ ਹਿੱਪ ਦੇ ਅਕੋਰਡਿੰਗ ਮਤਲਬ ਕਿ ਕਮੀਜ਼ ਦੀ ਚੌੜਾਈ ਲਾਉਣੀ ਹੈਗੀ, ਜਿਹੜੀ ਚੀਜ਼ ਜ਼ਿਆਦਾ ਹੁੰਦੀ ਆ ਘੇਰਾ, ਹਿੱਪ ਤੇ Breast. ਇਹਨਾਂ ਦੀ ਹਿੱਪ ਜ਼ਿਆਦਾ ਹੈਗੀ ਤੇਈ ਇੰਚ, ਤੇਈ ਦੇ ਵਿੱਚ ਆਪਾਂ ਚਾਰ ਇੰਚ ਪਲੱਸ ਕੀਤਾ ਸਤਾਈ ਇੰਚ। ਦੇਖੋ ਜੀ ਇੱਧਰ ਨੂੰ ਤੇਰਾਂ ਹੋਇਆ ਤਾਂ ਤਾਂ ਆਪਾਂ ਇਕੱਠੇ ਪੱਲਿਆਂ ਦੀ ਕਟਿੰਗ ਕਰ ਲਾਂਗੇ, ਜੇ ਘੱਟ ਵੱਧ ਹੋਇਆ ਤਾਂ ਪਹਿਲਾਂ ਆਪਾਂ ਫਰੰਟ ਵਾਲੇ ਪੱਲੇ ਦੀ ਕਟਿੰਗ ਕਰਾਂਗੇ।
ਦੇਖੋ, ਸਤਾਈ ਦਾ ਹਾਫ ਹੋ ਗਿਆ ਸਾਢੇ ਤੇਰਾਂ ਇੰਚ। ਆ ਲਓ ਜੀ, ਸਿਰਫ ਕੰਨੀ ਵੱਧ ਆ ਗਈ। ਇਹ ਕੰਨੀ ਦੀ ਆਪਾਂ ਕਟਿੰਗ ਕਰ ਦੇਣੀ ਹੈ ਜੀ। ਦੇਖੋ ਆਪਾਂ ਕੀ ਕਰਨਾ ਨਾ, ਦੇਖੋ ਜੇ ਤੁਹਾਡਾ ਘੇਰਾ ਘੱਟ ਆ ਤਾਂ ਤੁਸੀਂ ਇਹਨੂੰ ਨਾ ਇਹਦਾ ਸੈਂਟਰ ਕਰਕੇ ਪਹਿਲਾਂ ਫਰੰਟ ਵਾਲੇ ਪੱਲੇ ਦੀ ਕਟਿੰਗ ਕਰੋ। ਹੁਣ ਆਪਣੇ ਕੋਲੇ ਕੱਪੜਾ ਇੱਧਰ ਸਾਢੇ ਚੌਦਾਂ ਇੰਚੀ, ਆਪਾਂ ਨੂੰ ਸਾਢੇ ਤੇਰਾਂ ਚਾਹੀਦਾ ਸੀ। ਦੇਖੋ ਚੌਦਾਂ ਇੰਚ ਕੱਪੜਾ ਗਾ, ਸਿਰਫ ਅੱਧਾ ਇੰਚ ਜ਼ਿਆਦੇ ਆ। ਆਪਾਂ ਇਹ ਕੰਨੀ ਬਾਅਦ ਵਿੱਚ ਲਾ ਦਾਂਗੇ। ਆਪਾਂ ਨਾ ਇਸ ਤਰ੍ਹਾਂ ਸਤਾਈ ਇੰਚ ਤੇ ਮਾਰਕ ਕਰ ਲੈਣਾਗਾ ਘੇਰੇ ਦਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਸਤਾਈ ਇੰਚ ਤੇ, ਆ ਲਓ ਜੀ, ਸਤਾਈ ਇੰਚ ਤੇ ਆਪਾਂ ਮਾਰਕ ਕਰ ਲੈਣਾ। ਇੱਕ ਇੱਧਰ ਕੀਤਾ, ਇਹ ਇੱਕ ਕਰ ਲਿਆ ਆਪਾਂ ਸੈਂਟਰ 'ਚ ਤੇ ਇੱਕ ਕਰਨਾ ਆਪਾਂ ਇਹ ਇੱਥੋਂ, ਠੀਕ ਹੈ ਜੀ। ਹੁਣ ਇਹਨਾਂ ਦੀ ਕਮੀਜ਼ ਦੀ ਜਿਹੜੀ ਲੈਂਥ ਆ ਗਈ ਉਹ ਤਰਤਾਲੀ, ਤਰਤਾਲੀ ਇੰਚ ਇਹਨਾਂ ਦਾ ਕਮੀਜ਼ ਤਿਆਰ ਆਗਾ। ਦੇਖੋ ਇਹਨਾਂ ਦਾ ਕਮੀਜ਼ ਤਿਆਰ ਇੰਨਾ ਆਗਾ, ਇੰਨਾ ਹਿੱਸਾ ਜਾਊਗਾ। ਆਪਾਂ ਇੰਨਾ ਹਿੱਸਾ ਦੇਖੋ ਵੇਸਟ ਨਹੀਂ ਕਰਨਾ ਹੈਗਾ। ਆਪਾਂ ਕੀ ਕਰਾਂਗੇ ਨਾ, ਇਹ ਪਹਿਲਾਂ ਸਾਰੇ ਪਿੱਛੇ ਵੀ ਇਦਾਂ ਹੀ ਆ, ਫਰੰਟ ਵੀ ਇਦਾਂ ਹੀ ਆ। ਆਪਾਂ ਪਹਿਲਾਂ ਫਰੰਟ ਵਾਲੇ ਪੱਲੇ ਦੀ ਦੇਖੋ ਸਾਰੇ ਦੀ ਕਟਿੰਗ ਕਰ ਲੈਣੀ ਆ, ਠੀਕ ਆ ਜੀ। ਆਪਾਂ ਇਹਨੂੰ ਨਾ ਇਹ ਐਦਾਂ ਇਹਦੀ ਲੰਬਾਈ ਘਟਾਵਾਂਗੇ, ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦੱਸਿਆ ਵੀ ਹੋਇਆ। ਆਪਾਂ ਇੱਥੇ ਐਦਾਂ ਸਿਲਾਈ ਲਗਾ ਦੇਣੀ ਆ। ਇਸ ਕਰਕੇ ਆਪਾਂ ਪਹਿਲਾਂ ਸਾਰੀ ਜਿਹੜੀ ਲੰਬਾਈ ਆ ਉਹ ਲਾਹ ਲੈਣੀ ਆ ਜੀ। ਆ ਲਓ ਜੀ, ਇਸ ਤਰ੍ਹਾਂ ਬਾਕਸ ਰੈਡੀ ਹੋ ਜਾਣਾ। ਇੱਕ ਨਾ ਜਿਹੜੀਆਂ ਆਪਣੇ ਘੇਰਾ ਜ਼ਿਆਦਾ ਹੁੰਦਾ ਜਿਹੜੀਆਂ ਭੈਣਾਂ ਦਾ, ਉਹਨਾਂ ਦੇ ਬਾਂਹ ਦੇ ਵਿੱਚ ਜੀ ਜੋੜ ਜ਼ਰੂਰ ਪੈਂਦਾ ਹੁੰਦਾ। ਇਹ ਗੱਲ ਦਾ ਤੁਸੀਂ ਧਿਆਨ ਰੱਖਿਆ ਕਰੋ, ਕਿਉਂਕਿ ਕਈ ਭੈਣਾਂ ਦੇ ਮੈਸੇਜ ਆਉਂਦੇ ਆ, ਦੀਦੀ ਬਾਂਹ ਦਾ ਕੱਪੜਾ ਪੂਰਾ ਨਹੀਂ ਰਹਿੰਦਾ ਹੈਗਾ। ਆ ਲਓ ਜੀ, ਹੁਣ ਆਪਾਂ ਤੁਹਾਨੂੰ ਇਹਦੀ ਕਟਿੰਗ ਕਰਕੇ ਫਿਰ ਦਿਖਾਉਣੇ ਆ। ਆਹ ਦੇਖੋ ਜੀ, ਆਪਾਂ ਲੰਬਾਈ ਤੇ ਚੌੜਾਈ ਲਾ ਲਈ ਕੁੜਤੀ ਦੀ, ਠੀਕ ਆ ਜੀ। ਫਰੰਟ ਵਾਲੇ ਪੱਲੇ 'ਚ ਪੱਟੀ ਹੈ, ਇਸ ਕਰਕੇ ਆਪਾਂ ਜਿੰਨਾ ਕੱਪੜਾ ਸੀਗਾ ਉਨਾ ਰੱਖ ਲਿਆ। ਇਹਦੇ ਵਿੱਚ ਦੇਖੋ ਐਕਸਟਰਾ ਕੱਪੜਾ ਕੁਛ ਨਹੀਂ ਸੀਗਾ। ਦੇਖੋ ਇਹਨੂੰ ਆਪਾਂ ਇਦਾਂ ਕਰ ਦੇਣਾ। ਆਪਣੀ ਕਮੀਜ਼ ਦੀ ਜਿਹੜੀ ਲੈਂਥ ਆ ਗਈ ਉਹ ਹੈਗੀ ਆ ਜੀ ਇੱਥੋਂ ਤੋਂ ਲੈ ਕੇ ਇਹ ਇੱਥੋਂ ਤੋਂ ਲੈ ਕੇ ਆਪਾਂ ਤਰਤਾਲੀ ਇੰਚ ਤਿਆਰ ਰੱਖਣਾ ਕਮੀਜ਼, ਤਰਤਾਲੀ, ਠੀਕ ਆ ਜੀ। ਤਰਤਾਲੀ ਕਮੀਜ਼ ਤਿਆਰ ਰੱਖਣਾਗਾ। ਆ ਲਓ ਜੀ, ਇਹਦੇ ਵਿੱਚ ਆਪਾਂ ਇੱਕ ਇੰਚ ਐਕਸਟਰਾ ਕਟਿੰਗ ਕਰਾਂਗੇ ਕਾਟ ਪਾਉਣ ਵਾਸਤੇ ਤੇ ਸਿਲਾਈ ਪਾਉਣ ਲਾਉਣ ਵਾਸਤੇ। ਜਿਹੜਾ ਇੰਨਾ ਹਿੱਸਾ ਸਿਰਫ ਆਪਾਂ ਪਿਛਲੇ ਕੱਪੜੇ ਦਾ ਲਾਉਣਾਗਾ, ਫਰੰਟ ਵਾਲੇ ਦਾ ਆਪਾਂ ਤਾਂ ਨਹੀਂ ਲਾਹਿਆ, ਜੇ ਲਾਹਾਂਗੇ ਤਾਂ ਆਪਣੀ ਜਿਹੜੀ ਪੱਟੀ ਹੈਗੀ ਉਹ ਖਰਾਬ ਜਾਊਗੀ, ਠੀਕ ਹੈ ਜੀ। ਇਹਦੇ ਵਿੱਚ ਹੁਣ ਆਪਾਂ ਜਦੋਂ ਪਿਛਲੇ ਪੱਲੇ ਦੀ ਆਪਾਂ ਲੈਂਥ ਘਟਾਉਣ ਦੀ ਜ਼ਰੂਰਤ ਨਹੀਂ, ਇਹ ਐਦਾਂ ਹੀ ਲੈਂਥ ਪੂਰੀ ਆ ਜਾਣੀ ਆ। ਜਿਹੜਾ ਫਰੰਟ ਵਾਲਾ ਪੱਲਾ, ਇਹਦੇ ਵਿੱਚ ਆਪਾਂ ਇੱਕ ਇੰਚ ਪੱਟੀ ਨੂੰ ਉੱਪਰ ਰੱਖ ਕੇ ਸਿਲਾਈ ਲਗਾ ਦਾਂਗੇ। ਹੁਣ ਆਹ ਵਾਲੇ ਕੱਪੜੇ ਨੂੰ ਲਾਹ ਕੇ ਤੁਹਾਨੂੰ ਤਹਿਾਂ ਫੋਲਡ ਕਰਕੇ ਆਪਾਂ ਕਾਟਾਂ ਪਾ ਕੇ ਦਿਖਾਉਣੇ ਆ। ਦੇਖੋ ਜੀ, ਆਪਾਂ ਤਹਿਾਂ ਨੂੰ ਨਾ ਐਦਾਂ ਫੋਲਡ ਕਰ ਲਿਆ। ਮੈਂ ਦੇਖੋ ਦੋਵੇਂ ਪੱਲੇ ਇਕੱਠੇ ਹੀ ਫੋਲਡ ਕਰਦੀ ਹੁੰਨੀ ਆ। ਆਹ ਵਾਲਾ ਉੱਪਰਲਾ ਪੱਲਾ ਗਾ, ਫਰੰਟ ਵਾਲਾ ਪੱਲਾ, ਬੈਕ ਵਾਲਾ ਪੱਲਾ। ਤੁਸੀਂ ਚਾਹੋ ਤਾਂ ਨੀਚੇ ਪਿਛਲਾ ਪੱਲਾ ਧਰ ਲਓ ਤੇ ਉੱਪਰ ਫਰੰਟ ਵਾਲਾ ਪੱਲਾ ਧਰ ਲਓ। ਮੈਨੂੰ ਉਦਾਂ ਔਖਾ ਲੱਗਦਾ ਜੀ, ਇਸ ਕਰਕੇ ਮੈਂ ਦੋਵੇਂ ਪੱਲੇ ਇਕੱਠੇ ਧਰਦੀ ਹੁੰਨੀ ਆ।
ਹੁਣ ਦੇਖੋ, ਇਹ ਆਪਣਾ ਚਾਰ ਤਹਿਆਂ ਦੇ ਵਿੱਚ ਕੱਪੜਾ ਫੋਲਡ ਹੋਇਆ ਹੋਇਆ। ਇਹਨੂੰ ਆਪਾਂ ਇਦਾਂ ਰੱਖਣ ਤੋਂ ਬਾਅਦ ਸਭ ਤੋਂ ਪਹਿਲਾਂ ਜੀ ਆਪਾਂ ਰੱਖਣਾਗਾ ਤੀਰਾ। ਇਹਨਾਂ ਦਾ ਪਿਛਲਾ ਗਲਾ ਨਾ ਤਾਂ ਜ਼ਿਆਦਾ ਵੱਡਾ ਗਾ, ਨਾ ਜ਼ਿਆਦਾ ਛੋਟਾ। ਜੇ ਤੁਹਾਡਾ ਗਲਾ ਚਾਰ ਇੰਚ ਤੱਕ ਰੈਡੀ ਆ ਤਾਂ ਤੁਸੀਂ ਤੀਰਾ ਰੱਖਣਾ ਸੱਤ ਇੰਚ। ਜੇ ਤੁਹਾਡਾ ਗਲਾ ਪਿਛਲਾ ਪੰਜ, ਸਾਢੇ ਪੰਜ, ਛੇ, ਸੱਤ ਤੱਕ ਰੈਡੀ ਆ ਤਾਂ ਤੁਸੀਂ ਜਿਹੜਾ ਤੀਰਾ ਉਹ ਰੱਖਣਾ ਸਾਢੇ ਛੇ ਇੰਚ। ਜੇ ਸੱਤ ਤੋਂ ਡਾਊਨ ਆ ਤਾਂ ਤੁਸੀਂ ਜਿਹੜਾ ਤੀਰਾ ਗਾ ਉਹ ਰੱਖਣਾਗਾ ਜੀ ਛੇ ਇੰਚ। ਇਸ ਤੋਂ ਘੱਟ ਆਪਾਂ ਤੀਰਾ ਨਹੀਂ ਰੱਖਣਾ। ਇਹਨਾਂ ਦਾ ਪਿਛਲਾ ਗਲਾ ਗਾ ਛੇ ਇੰਚ, ਇਸ ਕਰਕੇ ਆਪਾਂ ਤੀਰਾ ਸਾਢੇ ਛੇ ਰੱਖਣਾਗਾ। ਇਹ ਆ ਲਓ ਜੀ, ਸਾਢੇ ਛੇ ਇੰਚ ਤੇ ਕਰ ਲਿਆ ਮਾਰਕ। ਹੁਣ ਦੇਖੋ, ਮੋਢਾ ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਜੀ ਰੱਖਣਾ ਸਾਢੇ ਸੱਤ ਇੰਚ, ਸਾਢੇ ਸੱਤ ਇੰਚ ਮੋਢਾ। ਆਪਾਂ ਨਾ ਜਿੰਨਾ ਇੱਥੇ ਤੀਰਾ ਰੱਖਿਆ ਓਨਾ ਜੀ ਆਪਾਂ ਇੱਥੇ ਅੱਧਾ ਇੰਚ ਘਟਾ ਦੇਣਾ ਹਰ ਇੱਕ ਸਾਈਜ਼ ਦੇ ਵਿੱਚ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ, ਦੀਦੀ ਮੇਰਾ ਤੀਰਾ ਛੇ ਆ, ਮੈਂ ਤਾਂ ਵੀ ਘਟਾਉਣਾ। ਹਾਂਜੀ ਜੀ, ਤੁਸੀਂ ਤਾਂ ਵੀ ਘਟਾਉਣਾ। ਹੁਣ ਆਪਾਂ ਇੱਥੇ ਛੇ ਕਰਤਾ। ਇਹਦਾ ਬਣਾ ਲੈਣਾ ਦੇਖੋ ਜੀ ਆਪਾਂ ਇੱਕ ਬਾਕਸ, ਇਹ ਐਸ ਦਾ। ਇਹ ਆ ਲਓ ਜੀ, ਬਾਕਸ ਤੋਂ ਬਾਅਦ ਪਹਿਲੀ ਕਾਟ ਆਪਾਂ ਇੱਥੇ ਪਾਈ, ਦੂਸਰੀ ਕਾਟ ਆਪਾਂ ਦੇਖੋ ਜੀ ਇੱਥੇ ਪਾਉਣੀ ਹੈਗੀ ਅੱਧਾ ਇੰਚ ਦੀ। ਇਹ ਦੇਖੋ ਜੀ, ਮੈਂ ਦੋਵੇਂ ਪੱਲਿਆਂ 'ਚ ਹੀ ਪਾਉਣੀ ਹੁੰਨੀ ਆ। ਆ ਲਓ ਜੀ, ਹੁਣ ਆਪਾਂ ਪਾਉਣੀ ਆ ਜੀ ਬਾਂਹ ਦੀ ਗਲਾਈ, ਮੋਢੇ ਦੀ ਗਲਾਈ ਪਾਉਣ ਵਾਸਤੇ ਕਾਟਾਂ। ਦੇਖੋ, ਫਰੰਟ ਵਾਲੀ ਕਾਟ ਪਾਉਣੀ ਆ ਆਪਾਂ ਇੱਕ ਇੰਚ ਤੇ ਤੇ ਬੈਕ ਵਾਲੀ ਕਾਟ ਪਾਉਣੀ ਆ ਜੀ ਦੋ ਇੰਚ ਤੇ। ਮੈਂ ਹਰ ਇੱਕ ਸਾਈਜ਼ 'ਚ ਇਹੀ ਕਾਟਾਂ ਪਾਉਣੀ ਹੁੰਨੀ ਆ। ਜਿਹੜੇ ਹੈਵੀ ਸਾਈਜ਼ ਨੇ ਉਹਦੇ ਵਿੱਚ ਫਰੰਟ ਵਾਲੀ ਇੱਕ ਤੇ ਤੇ ਬੈਕ ਵਾਲੀ ਢਾਈ ਤੇ, ਇਸ ਤੋਂ ਜ਼ਿਆਦਾ ਨਹੀਂ। ਹੁਣ ਇਹ ਦੇਖੋ ਮਾਰਕ ਹੋ ਗਿਆ। ਹੁਣ ਜਿੰਨੀ ਤੁਹਾਡੀ Breast ਆ ਗਈ, ਦੇਖੋ ਜਿੱਦਾਂ ਇਹਨਾਂ ਦੀ Breast ਹੈਗੀ ਆ ਜੀ ਇੱਕੀ ਇੰਚ, ਠੀਕ ਹੈ ਜੀ, ਇੱਕੀ ਦਾ ਹਾਫ ਹੋ ਗਿਆ ਸਾਢੇ ਦਸ ਇੰਚ। ਦੇਖੋ ਜੀ, ਆਪਾਂ ਸਾਢੇ ਦਸ ਇੰਚ ਤੇ ਮਾਰਕ ਕਰ ਲਿਆ। ਇਹਦੇ ਵਿੱਚ ਮੈਂ ਦੇਖੋ ਕਦੇ ਕੁਝ ਵਧਾਇਆ ਘਟਾਇਆ ਨਹੀਂ ਹੈਗਾ। ਸਾਢੇ ਦਸ ਇੰਚ ਇੱਥੇ ਇੰਚੀ ਟੇਪ ਰੱਖਣਾ, ਇਹਨੂੰ ਜੀ ਆਹ ਵਾਲੇ ਨਿਸ਼ਾਨ ਤੱਕ ਫੋਲਡ ਕਰ ਲੈਣਾ ਜਿੰਨਾ ਆ ਗਿਆ। ਇਹਨੂੰ ਨਾਪੋ, ਇੱਧਰ ਲੈ ਆਓ। ਆ ਲਓ ਜੀ, ਹੁਣ ਇੱਕ ਨਿਸ਼ਾਨ ਲਾਉਣਾ ਆਪਾਂ ਪੰਜ ਇੰਚ ਤੇ, ਠੀਕ ਹੈ ਜੀ। ਇਹ ਪੰਜ ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਇਹ ਸਾਰੇ ਪੁਆਇੰਟਾਂ ਨੂੰ ਆਪਾਂ ਇਦਾਂ ਮਿਲਾ ਲੈਣਾ। ਇਹ ਕਾਟ ਆਪਾਂ ਸਿਰੇ ਤੱਕ ਹੀ ਪਾਉਣੀ ਹੁੰਦੀ ਹੈ। ਆਹ ਹੋ ਗਈ ਜੀ ਫਰੰਟ ਵਾਲੀ ਗਲਾਈ। ਆ ਲਓ ਜੀ, ਆਹ ਪੈ ਗਈਆਂ ਆਪਣੀਆਂ ਕਾਟਾਂ। ਜੇ ਤੁਹਾਡਾ ਮੋਢਾ ਅਤੇ ਤੀਰੇ ਦੀ ਕਟਿੰਗ ਪਰਫੈਕਟ ਹੋ ਗਈ, ਤੁਹਾਡੀ ਕੁੜਤੀ ਬਿਲਕੁਲ ਸਹੀ ਬਣ ਗਈ। ਕਿਉਂਕਿ ਜੇ ਨਾ ਫਿਟਿੰਗ ਟਾਈਟ ਖੁੱਲੀ ਹੋ ਜਾਵੇ, ਉਹ ਆਪਾਂ ਸਹੀ ਕਰ ਸਕਦੇ ਹਾਂ, ਪਰ ਮੋਢੇ ਤੇ ਤੀਰੇ 'ਚ ਆਈ ਪ੍ਰੋਬਲਮ ਆਪਣੀ ਸਹੀ ਨਹੀਂ ਹੁੰਦੀ ਹੁੰਦੀ ਜੀ। ਹੁਣ ਆਪਣਾ ਨੈਕਸਟ ਸਟੈਪ ਹੈਗਾ ਗਾ, ਆਪਾਂ ਰੱਖਣੀ ਆ ਸਾਈਡ ਸਿਲਾਈ। ਦੇਖੋ, ਸਾਈਡ ਸਿਲਾਈ ਰੱਖਣੀ ਆ ਆਪਾਂ ਇਹਨਾਂ ਦੀ ਸਾਢੇ ਤੇਈ ਇੰਚ।
ਠੀਕ ਹੈ ਜੀ। ਇਹਨੇ ਬਣਨ ਤੋਂ ਬਾਅਦ ਬਾਈ ਸਾਢੇ ਬਾਈ ਇੰਚ ਤਿਆਰ ਰਹਿ ਜਾਣਾ। ਤੁਸੀਂ ਤੇਈ ਵੀ ਰੱਖ ਸਕਦੇ ਹੋ, ਸਾਢੇ ਤੇਈ ਵੀ, ਸਾਈਡ ਸਿਲਾਈ ਆਪਣੀ ਮਰਜ਼ੀ ਹੁੰਦੀ ਹੈ, ਤੁਸੀਂ ਕਿੰਨੀ ਮਰਜ਼ੀ ਮਤਲਬ ਕਿ ਆਪਦੀ ਮਰਜ਼ੀ ਮੁਤਾਬਕ ਡਾਊਨ ਕਰ ਲਓ, ਉੱਚੀ ਨਹੀਂ ਜ਼ਿਆਦਾ ਪਾਉਣੀ ਚਾਹੀਦੀ। ਤੇ ਜਿਹੜੀ ਆਪਣੀ ਕਮਰ ਦਾ ਨਿਸ਼ਾਨ ਆ, ਇਹ ਲਾਉਣਾ ਸਾਢੇ ਚੌਦਾਂ ਇੰਚ ਤੇ। ਕਮਰ ਦਾ ਨਿਸ਼ਾਨ ਤੁਸੀਂ ਸਾਢੇ ਚੌਦਾਂ ਤੇ ਹੀ ਲਾਉਣਾ। ਜਿਹੜੀ ਹਿੱਪ ਸਾਈਡ ਸਿਲਾਈ ਹੈ, ਤੁਸੀਂ ਆਪਣੀ ਮਰਜ਼ੀ ਮੁਤਾਬਕ ਉੱਪਰ ਥੱਲੇ ਕਰ ਸਕਦੇ ਹੋ। ਹੁਣ ਦੇਖੋ, ਇਹਨਾਂ ਦੀ breast ਸੀਗੀ ਇੱਕੀ, ਆਪਾਂ ਢਾਈ ਇੰਚ ਥੱਲੇ ਨੂੰ ਨਿਸ਼ਾਨ ਲਾ ਦੇਣਾ ਇਸ ਤਰ੍ਹਾਂ। ਆ ਲਾਤਾ ਜੀ। ਹੁਣ ਦੇਖੋ, ਇਹਨਾਂ ਦੀ ਜਿਹੜੀ ਕਮਰ ਆ ਗਈ, ਉਹ ਆ ਗਈ ਉੱਨੀ ਇੰਚ। ਉੱਨੀ ਦਾ ਹਾਫ ਹੋ ਗਿਆ ਸਾਢੇ ਨੌਂ ਇੰਚ। ਸਾਢੇ ਨੌਂ ਦੇ ਵਿੱਚ ਜੇ ਤੁਸੀਂ ਪਲੇਟਾਂ ਪਾਉਣੀਆਂ ਨੇ ਤਾਂ ਇੱਕ ਇੰਚ ਪਲੱਸ ਕਰਨਾ, ਆਪਾਂ ਸਾਢੇ ਦਸ ਇੰਚ ਤੇ ਨਿਸ਼ਾਨ ਲਾਉਣਾ। ਆ ਲਓ ਜੀ। ਤੇ ਇਹਨਾਂ ਦੀ ਜਿਹੜੀ ਹਿੱਪ ਆ ਗਈ, ਹਿੱਪ ਹੈਗੀ ਇਹਨਾਂ ਦੀ ਤੇਈ ਇੰਚ, ਠੀਕ ਆ ਜੀ। ਤੇਈ ਦਾ ਹਾਫ ਹੋ ਗਿਆ ਸਾਢੇ ਗਿਆਰਾਂ ਇੰਚ। ਆ ਲਓ ਜੀ, ਹਿੱਪ ਦੇ ਵਿੱਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ, ਜਿੰਨੀ ਹੈਗੀ ਆ ਉਨੀ ਨਿਸ਼ਾਨ ਲਾਉਣੇ ਆ। ਆਪਾਂ ਆਹ ਵਾਲੇ ਪੁਆਇੰਟਾਂ ਨੂੰ ਹਮੇਸ਼ਾ ਜੀ ਸਕੇਲ ਜਾਂ ਇੰਚੀ ਟੇਪ ਦੇ ਨਾਲ ਮਿਲਾਉਣਾਗਾ, ਸਿੱਧਾ ਨਹੀਂ ਮਿਲਾਉਣਾ। ਆ ਲਓ ਜੀ, ਇਹਨੂੰ ਆਪਾਂ ਇਹਦੇ ਨਾਲ ਮਿਲਾਉਣਾ ਇਹ ਇਸ ਤਰ੍ਹਾਂ। ਇਹਨਾਂ ਦੀ ਫਿਟਿੰਗ ਜ਼ਿਆਦਾ ਹੈ ਨਹੀਂ, ਇਸ ਕਰਕੇ ਇੱਥੋਂ ਫਿਟਿੰਗ ਪਲੇਟ ਪੈਣ ਤੋਂ ਬਾਅਦ ਆਹ ਵਾਲੀ ਚੀਜ਼ 'ਚ ਫਿਟਿੰਗ ਆਊਗੀ। ਹੁਣ ਦੇਖੋ, ਨੈਕਸਟ ਸਟੈਪ ਹੈਗਾ ਗਾ ਆਪਣਾ, ਅਗਲਾ ਸਟੈਪ ਹੈਗਾ ਜੀ ਪਲੇਟਸ ਪਾਉਣ ਦਾ। ਪਲੇਟਸ ਆਪਾਂ ਨੀਚੇ ਨੂੰ ਡਾਊਨ ਕਰਨੀਆਂ ਨੇ ਜੀ ਬਾਰਾਂ ਇੰਚ। ਦੇਖੋ, ਹਲਕੀ ਜੀ ਆਹ ਵਾਲੀ ਕਾਟ ਹੋ ਗਈ, ਇੱਥੇ ਆਪਾਂ ਤੀਰੇ ਵਾਲੀ ਸਿਲਾਈ ਲਾਵਾਂਗੇ। ਪਲੇਟਾਂ ਨੇ ਗਿਆਰਾਂ ਸਾਢੇ ਗਿਆਰਾਂ ਇੰਚ ਤਿਆਰ ਰਹਿ ਜਾਣਾਗਾ, ਠੀਕ ਆ ਜੀ। ਨੀਚੇ ਨੂੰ ਆਪਾਂ ਇਹਨਾਂ ਦੀ ਲੈਂਥ ਰੱਖਣੀ ਆ ਸੱਤ ਇੰਚ, ਇਹਨਾਂ ਦੀ ਚੌੜਾਈ ਰੱਖਣੀ ਆ ਆਪਾਂ ਸਾਢੇ ਤਿੰਨ ਇੰਚ। ਆ ਲਓ ਜੀ, ਇਹਨਾਂ ਨੂੰ ਵੀ ਪੁਆਇੰਟਾਂ ਨੂੰ ਵੀ ਆਪਾਂ ਸਕੇਲ ਦੇ ਨਾਲ ਹੀ ਮਿਲਾਉਣਾ। ਹੁਣ ਦੇਖੋ, ਬਹੁਤ ਭੈਣਾਂ ਨੂੰ ਉਲਝਣ ਆਉਂਦੀ ਹੁੰਦੀ ਆ ਸਾਈਡ ਵਾਲੀਆਂ ਪਲੇਟਾਂ ਦੀ ਜੀ, ਆਪਾਂ ਇੱਥੋਂ ਕਿੰਨਾ ਇੰਚ ਡਾਊਨ ਕਰੀਏ, ਕੀ ਕਰੀਏ। ਕੁਛ ਨਹੀਂ ਕਰਨਾ, ਆਹ ਵਾਲੇ ਪੁਆਇੰਟ ਨੂੰ ਤੁਸੀਂ ਆਹ ਵਾਲੇ ਸਿਰੇ ਵਾਲੇ ਪੁਆਇੰਟ ਨਾਲ ਮਿਲਾ ਦਿਓ, ਐਦਾਂ ਐਦਾਂ। ਆਹ ਲਓ ਜੀ, ਆਹ ਵਾਲੇ ਪੁਆਇੰਟ ਨੂੰ ਤੁਸੀਂ ਜਿਹੜਾ ਆਪਾਂ ਕਾਰਨਰ ਬਣਾਇਆ ਇਹਦੇ ਨਾਲ ਮਿਲਾ ਦਿਓ ਇਸ ਤਰ੍ਹਾਂ। ਇਹਨਾਂ ਦੇ ਵਿੱਚ ਦੇਖੋ ਆਪਾਂ ਫਰਕ ਪਾਉਣਾ ਢਾਈ ਢਾਈ ਇੰਚ ਦਾ। ਹੈਵੀ ਸਾਈਜ਼ਾਂ ਦੇ ਵਿੱਚ ਪਾ ਦਿਓ ਤੁਸੀਂ ਤਿੰਨ ਤਿੰਨ ਇੰਚ ਦਾ, ਨਾਰਮਲ ਸਾਈਜ਼ਾਂ ਦੇ ਵਿੱਚ ਤੁਸੀਂ ਦੋ ਇੰਚ ਦਾ ਵੀ ਪਾ ਸਕਦੇ ਹੋ। ਆਹ ਲਓ ਜੀ, ਆਹ ਹੋ ਗਈ ਆਪਣੀ ਕੁੜਤੀ ਦੀ ਫਰੰਟ ਵਾਲੀ ਕੁੜਤੀ ਦੀ ਸਾਰੀ ਮਾਰਕਿੰਗ। ਹੁਣ ਆਪਾਂ ਦੇਖੋ ਜੀ ਇਹਦੀ ਕਰ ਦੇਣੀ ਆ ਕਟਿੰਗ।
ਚਲੋ ਜੀ, ਹੁਣ ਆਪਾਂ ਦੇਖੋ ਕੀ ਕਰਨਾ। ਆਪਾਂ ਨਾ ਫਰੰਟ ਵਾਲਾ ਪੱਲਾ ਚੱਕ ਲੈਣਾ ਤੇ ਬੈਕ ਵਾਲਾ ਪੱਲਾ ਕੱਢ ਦੇਣਾ। ਫਰੰਟ ਵਾਲੇ ਪੱਲੇ ਨੂੰ ਆਪਾਂ ਇਦਾਂ ਦੁਬਾਰਾ ਫੋਲਡ ਕਰ ਲੈਣਾ। ਫੋਲਡ ਕਰਕੇ ਆਪਾਂ ਫਰੰਟ ਵਾਲੀ ਕਾਟ ਪਾ ਲੈਣੀ ਆ। ਦੇਖੋ, ਆਪਾਂ ਤਾਂ ਤੁਹਾਨੂੰ ਸਮਝਾਉਣ ਕਰਕੇ ਪਾਉਣੇ ਹੁੰਨੇ ਆ, ਤੁਸੀਂ ਚਾਹੋ ਤਾਂ ਇਹ ਜਦੋਂ ਨਾ ਆਪਾਂ ਤੁਸੀਂ ਸਿਲਾਈ ਕਰਦੇ ਹੁੰਨੇ ਹੋ ਬਾਂਹ 'ਚ ਤੇ ਮੋਢੇ 'ਚ ਕਾਟ, ਉਦੋਂ ਵੀ ਪਾ ਸਕਦੇ ਹੋ। ਆ ਲਓ ਜੀ, ਜਦੋਂ ਇੰਨੀ ਡੂੰਘੀ ਕਾਟ ਪਈ ਹੋਊ ਨਾ, ਆ ਦੇਖੋ ਜੀ, ਇੱਕ ਇੰਚ ਦੀ ਪਲੇਟਾਂ ਬਾਰਾਂ ਇੰਚ ਤੇ ਪਈਆਂ ਹੋਣਗੀਆਂ, ਕਦੇ ਵੀ ਤੁਹਾਡਾ ਫਰੰਟ ਵਾਲਾ ਗਲਾ ਪਿੱਛੇ ਨਹੀਂ ਜਾਊਗਾ। ਜਦੋਂ ਪਲੇਟਾਂ ਉੱਚੀਆਂ ਪਾ ਲੈਂਦੇ ਆ, ਮੋਢੇ ਦੀ ਕਾਟ ਘੱਟ ਪਾ ਲੈਂਦੇ ਆ, ਫੇਰ ਆਪਣਾ ਜੀ ਕਮੀਜ਼ ਉੱਪਰ ਨੂੰ ਚੜਦਾ, Breast ਦੇ ਉੱਪਰ ਨੂੰ, ਤੇ ਆਪਣਾ ਫਰੰਟ ਵਾਲਾ ਗਲਾ ਪਿੱਛੇ ਨੂੰ ਜਾਂਦਾ ਹੈਗਾ। ਆ ਲਓ ਜੀ, ਹੁਣ ਆਪਾਂ ਕੀ ਕਰਨਾ, ਕੁੜਤੀ ਨੂੰ ਐਦਾਂ ਚੱਕਣਾ, ਐਦਾਂ ਕਰ ਲੈਣਾ। ਆ ਦੇਖੋ, ਆਪਣੀ ਪੱਟੀ ਵੀ ਬਿਲਕੁਲ, ਪੱਟੀ ਦਾ ਵੀ ਬਿਲਕੁਲ ਸੈਂਟਰ ਆਇਆਗਾ, ਇਹ ਨਹੀਂ ਵੀ ਆਪਣੀ ਪੱਟੀ ਇੱਧਰ ਉੱਧਰ ਹੋ ਗਈ। ਇਸ ਤਰ੍ਹਾਂ ਹੱਥਾਂ ਨਾਲ ਪ੍ਰੈਸ ਕਰਨਾ। ਇਹ ਆਹ ਵਾਲੇ ਪੁਆਇੰਟ ਤੇ ਨਾ ਇੱਕ ਨਿਸ਼ਾਨ ਆਪਾਂ ਲਾ ਲੈਣਾ ਤਾਂ ਕਿ ਆਪਣੀ ਸਾਈਡ ਸਿਲਾਈ ਉੱਚੀ ਨੀਵੀਂ ਨਾ ਹੋਵੇ। ਆ ਲਓ ਜੀ, ਸਾਰੀ ਮਾਰਕਿੰਗ ਆ ਗਈ ਇੱਧਰ। ਇਹਨੂੰ ਆਪਾਂ ਡਾਰਕ ਕਰ ਲੈਣਾ। ਜਦੋਂ ਨਾ ਆਪਾਂ ਸਾਰੀ ਪ੍ਰੋਪਰ ਮਾਰਕਿੰਗ ਕੁੜਤੀ ਦੀ ਕਰਕੇ ਰੱਖਾਂਗੇ, ਜਦੋਂ ਤੁਸੀਂ ਸਿਲਾਈ ਕਰਨ ਬੈਠੋਗੇ ਨਾ ਜੀ, ਦਸ ਕੁ ਮਿੰਟ ਦੇ ਵਿੱਚ ਆਪਣੀ ਜਿਹੜੀ ਕੁੜਤੀ ਆ ਉਹ ਤਿਆਰ ਹੋ ਜਾਂਦੀ ਹੈਗੀ। ਆ ਲਓ ਜੀ, ਆ ਫਰੰਟ ਪੱਲਾ ਹੋ ਗਿਆ ਰੈਡੀ। ਹੁਣ ਆਪਾਂ ਤੁਹਾਨੂੰ ਬੈਕ ਵਾਲੀਆਂ ਕਾਟਾਂ ਪਾ ਕੇ ਦਿਖਾਉਣੇ ਆ। ਆ ਦੇਖੋ, ਆਹ ਗਾ ਆਪਣਾ ਪਿਛਲਾ ਪੱਲਾ, ਠੀਕ ਆ ਜੀ। ਪਿਛਲਾ ਪੱਲਾ ਇਸ ਤਰ੍ਹਾਂ ਰੱਖ ਕੇ ਸਭ ਤੋਂ ਪਹਿਲਾਂ ਗਲੇ ਦੀ ਕਟਿੰਗ ਕਰਨੀ ਆ। ਗਲੇ ਦੀ ਕਟਿੰਗ ਕਰੂੰਗਾ ਕਰਾਂਗੇ ਜੀ ਆਪਾਂ ਸਵਾ ਦੋ ਇੰਚ ਤੇ, ਤੇ ਨੀਚੇ ਨੂੰ ਰੱਖਣਾ ਆਪਾਂ ਛੇ ਇੰਚ। ਇਹਨੇ ਬਣਨ ਤੋਂ ਬਾਅਦ ਵੀ ਛੇ ਹੀ ਰਹਿਣਾਗਾ, ਕਿਉਂਕਿ ਜਿੰਨਾ ਇਹ ਉੱਪਰੋਂ ਕਟਿੰਗ ਹੋ ਜਾਊਗਾ ਉਨਾ ਇਹ ਨੀਚੇ ਸਿਲਾਈ ਚ ਆ ਜਾਊਗਾ। ਐਦਾਂ ਪਾ ਦੇਣੀ ਹੈ ਜੀ ਗਲਾਈ। ਚਲੋ, ਪਲੇਟਾਂ ਆਪਾਂ ਕਰਨੀਆਂ ਨੇ ਫਰੰਟ ਵਾਲੀਆਂ ਵਾਂਗੂ ਬਾਰਾਂ ਇੰਚ ਡਾਊਨ। ਲੰਬਾਈ ਕਰਨੀ ਆ ਦੇਖੋ ਆਪਾਂ ਇਹਨਾਂ ਦੀ ਅੱਠ ਇੰਚ, ਇੱਕ ਇੰਚ ਵਧਾ ਕੇ। ਚੌੜਾਈ ਰੱਖਣੀ ਆ ਆਪਾਂ ਇਹਨਾਂ ਦੀ ਦੇਖੋ ਜੀ ਸਾਢੇ ਤਿੰਨ ਇੰਚ।
ਆ ਲਓ ਜੀ। ਹਾਂਜੀ, ਦੇਖੋ ਜੀ, ਹੁਣ ਆਪਾਂ ਬਾਂਹ ਦੀ ਕਟਿੰਗ ਕਰਨੀ ਹੈ। ਇਹਨਾਂ ਦਾ ਘੇਰਾ ਜ਼ਿਆਦਾ ਹੋਣ ਕਰਕੇ ਬਾਂਹ ਦੀ ਕਟਿੰਗ ਮਤਲਬ ਕਿ ਕੱਪੜਾ ਚੌੜਾਈ ਘੱਟ ਆ। ਦੇਖੋ, ਆ ਕਮੀਜ਼ ਵਾਲਾ ਬਾਰਡਰ ਤੇ ਬਾਂਹ ਵਾਲਾ ਬਾਰਡਰ ਦੀ ਚੌੜਾਈ ਸੇਮ ਹੀ ਆ, ਠੀਕ ਆ ਜੀ। ਆਪਾਂ ਕੀ ਕਰਨਾ, ਆਪਾਂ ਸਭ ਤੋਂ ਪਹਿਲਾਂ ਤਾਂ ਇੱਥੋਂ ਕਟਿੰਗ ਕਰ ਲੈਣਾ। ਇਹਦੇ ਤਰਪਾਈ ਵਾਸਤੇ ਨੀਚੇ ਹੈਗਾ ਗਾ। ਇਹਨਾਂ ਦੀ ਬਾਂਹ ਦੀ ਜਿਹੜੀ ਲੈਂਥ ਆ ਗਈ ਉਹ ਅਠਾਰਾਂ ਇੰਚ ਆ ਗਈ, ਠੀਕ ਆ ਜੀ। ਅਠਾਰਾਂ ਇੰਚ ਇਹਨਾਂ ਦੀ ਬਾਂਹ ਦੀ ਲੈਂਥ ਆ ਗਈ। ਆ ਲਓ ਜੀ, ਅਠਾਰਾਂ ਇੰਚ ਬਾਂਹ ਦੀ, ਸਾਢੇ ਅਠਾਰਾਂ ਇੰਚ ਬਾਂਹ ਦੀ ਲੈਂਥ ਆ। ਆਪਾਂ ਸਾਢੇ ਉੱਨੀ ਇੰਚ ਤੇ ਕਟਿੰਗ ਕਰਾਂਗੇ ਇਹਨਾਂ ਦੀ। ਆ ਲਓ ਜੀ, ਸਾਢੇ ਉੱਨੀ ਇੰਚ ਤੇ ਕਟਿੰਗ ਬਾਂਹ ਦੀ ਇਹ। ਆ ਲਓ ਜੀ, ਜਦੋਂ ਵੀ ਤੁਸੀਂ ਬਾਂਹ ਦੀ ਕਟਿੰਗ ਕਰਨੀ ਹੈ, ਚਾਹੇ ਤਾਂ ਤੁਸੀਂ ਸਿੱਧੇ ਪਾਸਿਆਂ ਨੂੰ ਆਪਸ ਵਿੱਚ ਮਿਲਾ ਲਓ, ਚਾਹੇ ਤੁਸੀਂ ਉਲਟੇ ਪਾਸਿਆਂ ਨੂੰ। ਆਪਾਂ ਬਾਰਡਰ ਕਰਕੇ ਨਾ ਸਿੱਧੇ ਪਾਸੇ ਮਿਲਾਵਾਂਗੇ ਤਾਂ ਕਿ ਤੁਹਾਨੂੰ ਡਾਰਕ ਕਲਰ 'ਚ ਨਾ ਮਾਰਕਿੰਗ ਵੀ ਸਹੀ ਤਰੀਕੇ 'ਚ ਦਿਖੇ। ਆ ਲਓ, ਐਦਾਂ ਰੱਖ ਲਿਆ। ਹੁਣ ਇਹ ਬਾਂਹ ਦੇ ਵਿੱਚ ਜੀ ਜੋੜ ਪੈਣਾਗਾ। ਜੋੜ ਆਪਾਂ ਪਾਉਣਾ ਕਿੱਦਾਂ? ਆਪਾਂ ਬਾਰਡਰ ਦੇ ਬਰਾਬਰ ਬਾਰਡਰ ਰੱਖਾਂਗੇ। ਆ ਲਓ ਜੀ, ਜੇ ਵੀ ਨੀਚੇ ਤੋਂ ਵੀ ਆਪਾਂ ਨੂੰ ਜ਼ਰੂਰਤ ਹੋਈ ਨਾ, ਆ ਦੇਖੋ, ਇਹਨੂੰ ਆਪਾਂ ਐਦਾਂ ਫੋਲਡ ਕਰ ਲੈਣਾ। ਪਹਿਲਾਂ ਕੱਪੜੇ ਨੂੰ ਆਪਾਂ ਐਦਾਂ ਹੀ ਰੱਖਣਾ। ਆਪਾਂ ਨਾ ਫਰੰਟ ਵਾਲੀ ਕੁੜਤੀ ਨੂੰ ਨਾਪਣਾ, ਮੋਢੇ ਨੂੰ ਕਾਟ ਪਈ ਹੋਈ ਆ। ਆ ਦੇਖੋ, ਇੱਥੇ ਰੱਖ ਕੇ ਇੱਕ ਉਂਗਲ ਰੱਖ ਲਈ, ਇਹ ਦੂਸਰੇ ਹੱਥ ਨਾਲ ਆਪਾਂ ਇੰਚੀ ਟੇਪ ਨੂੰ ਘੁਮਾਉਣਾ। ਦੇਖੋ, ਮੋਢਾ ਹੈਗਾ ਇਹਨਾਂ ਦਾ ਸਾਢੇ ਨੌ ਤੋਂ ਉੱਪਰ, ਦਸ ਤੋਂ ਥੱਲੇ। ਆਪਾਂ ਤੁਸੀਂ ਆਪਾਂ ਦਸ ਮੁਤਾਬਕ ਹੀ ਕਰਦੇ ਆ, ਦਸ ਦੇ ਨੇੜੇ ਹੀ ਇਹਨਾਂ ਦਾ ਮੋਢਾ, ਠੀਕ ਆ ਜੀ। ਆ ਲਓ, ਦਸ, ਗਿਆਰਾਂ, ਬਾਰਾਂ ਆਪਾਂ ਨੂੰ ਚਾਹੀਦਾ ਕੱਪੜਾ। ਇਹ ਆ ਲਓ, ਇਸ ਤਰ੍ਹਾਂ ਅੱਜ, ਕਿਉਂਕਿ ਜਿਹੜਾ ਆਪਣਾ ਜੋੜ ਲੱਗੂ ਉਹ ਆ ਆ ਗਿਆ ਜੀ। ਦੇਖੋ, ਹੁਣ ਆਪਾਂ ਕੱਪੜਾ ਨਾਪ ਕੇ ਦੇਖਦੇ ਆਂ ਵੀ ਆਪਣਾ ਕਿੰਨਾ ਹੈਗਾ, ਆਪਾਂ ਨੂੰ ਹੋਰ ਚਾਹੀਦਾ ਕੱਪੜਾ। ਆ ਲਓ ਜੀ, ਠੀਕ ਹੈ ਜੀ, ਸਾਢੇ ਦਸ ਕੱਪੜਾ ਬਹੁਤ ਆਗਾ ਆਪਣੇ ਕੋਲੇ ਇੰਨਾ। ਆਪਾਂ ਇਹਦੀ ਕਰ ਦੇਣੀ ਹੈ ਐਕਸਟਰਾ ਕੱਪੜੇ, ਚਾਹੇ ਤੁਸੀਂ ਪਹਿਲਾਂ ਕਟਿੰਗ ਕਰ ਦਿਓ, ਚਾਹੇ ਤੁਸੀਂ ਕਾਟਾ ਪਾਉਣ ਤੋਂ ਬਾਅਦ, ਉਹ ਨਾਲ ਹੁੰਦੀ ਹੋ ਜੂਗੀ। ਆ ਲਓ ਜੀ, ਆ ਹੋ ਗਈ। ਤੇ ਹੁਣ ਦੇਖੋ ਆਪਾਂ ਕੀ ਕਰਨਾ। ਆਪਣਾ ਸੀਗਾ, ਆ ਲਓ ਦੇਖੋ, ਠੀਕ ਹੈ ਜੀ, ਆਪਣਾ ਸੀਗਾ ਇਹ ਪੌਣੇ ਕੁ ਦਸ ਇੰਚ ਮੋਢਾ ਤਿਆਰ ਸੀ। ਆਪਾਂ ਪੌਣੇ ਨੌ ਇੰਚ ਤੇ ਕਟਿੰਗ ਕਰਨੀ ਆ। ਆ ਲਓ, ਆਪਾਂ ਪੌਣੇ ਨੌ ਇੰਚ ਤੇ ਨਿਸ਼ਾਨ ਲਾ ਲਿਆ, ਕਿਉਂਕਿ ਜੇ ਆਪਾਂ ਇੱਥੇ ਜ਼ਿਆਦਾ ਕੱਪੜਾ ਰੱਖਦੇ ਆ ਨਾ ਤਾਂ ਜੋੜ ਸੈਂਟਰ 'ਚ ਚਲਿਆ ਜਾਊਗਾ ਆਪਣਾ। ਹੁਣ ਆਪਾਂ ਨੀਚੇ ਨੂੰ ਡਾਊਨ ਕਰਨਾ ਜੀ ਤਿੰਨ ਇੰਚ, ਤਿੰਨ ਇੰਚ ਡਾਊਨ ਕਰਾਂਗੇ ਆਪਾਂ ਨੀਚੇ ਨੂੰ। ਆਪਾਂ ਉੱਪਰ ਨਿਸ਼ਾਨ ਲਾਉਣਾ ਇੱਕ ਢਾਈ ਇੰਚ ਤੇ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਜੀ ਇਹ ਐਦਾਂ ਮਿਲਾ ਲੈਣਾ। ਐਦਾਂ ਮਿਲਾਉਣ ਤੋਂ ਬਾਅਦ ਦੇਖੋ, ਜਦੋਂ ਆਪਾਂ ਇਹਨੂੰ ਨਾਪਾਂਗੇ ਨਾ, ਜਿੰਨਾ ਆਪਣਾ ਮੋਢਾ ਦੇਖੋ ਉਨਾ ਹੀ ਹੋ ਗਿਆ, ਸਵਾ ਦਸ ਇੰਚ, ਪੌਣੇ ਦਸ ਇੰਚ, ਠੀਕ ਹੈ ਜੀ। ਹੁਣ ਆਪਾਂ ਇਹਦਾ ਨਾ ਹਾਫ ਕਰ ਲੈਣਾ। ਲਓ, ਅੱਧਾ ਇੰਚ ਇੱਧਰ, ਅੱਧਾ ਇੰਚ ਇੱਧਰ, ਕਿਉਂਕਿ ਆਪਾਂ ਕਾਟ ਇੱਕ ਇੰਚ ਦੀ ਪਾਈ ਸੀ ਫਰੰਟ ਵਾਲੇ ਮੋਢੇ 'ਚ। ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਆ ਲਓ ਜੀ, ਇੱਕ ਨਾ ਲੀਫ ਦੀ ਸ਼ੇਪ, ਪੱਤੇ ਦੀ ਸ਼ੇਪ ਤਿਆਰ ਹੋ ਗਈ। ਜਿੰਨੀ ਤੁਹਾਡੀ ਮੂਹਰੀ ਹੈਗੀ, ਇਹਨਾਂ ਦੀ ਮੂਹਰੀ ਆ ਦੇਖੋ ਸਾਢੇ ਛੇ ਇੰਚ। ਆ ਹੋ ਗਿਆ ਆਪਣਾ ਐਕਸਟਰਾ ਕੱਪੜਾ। ਹੁਣ ਆਪਾਂ ਕੀ ਕਰਨਾ, ਆਪਾਂ ਦੋ ਪੱਲੇ ਨੀਚੇ ਛੱਡ ਦੇਣੇ ਆ, ਦੋ ਉੱਪਰ ਚੱਕ ਲੈਣੇ ਆ, ਠੀਕ ਆ ਜੀ। ਇੱਕ ਨਾ ਮੇਰੀ ਭੈਣ ਦਾ ਮੈਸੇਜ ਆਉਂਦਾ ਹੁੰਦਾ ਗਾ ਵੀ ਦੀਦੀ ਕਾਟ ਉਲਟੀ ਸਿੱਧੀ ਹੋ ਜਾਂਦੀ ਹੈ ਜੀ। ਕਾਟ ਉਲਟੀ ਸਿੱਧੀ ਤਾਂ ਹੁੰਦੀ ਆ, ਦੇਖੋ ਤਾਂਹੀਓ ਮੈਂ ਸਿੱਧਾ ਪਾਸਾ ਉੱਪਰ ਰੱਖਿਆ। ਚਾਹੇ ਤਾਂ ਤੁਸੀਂ ਕੱਪੜੇ ਦੇ ਸਿੱਧੇ ਪਾਸੇ ਨੂੰ ਆਪਸ ਵਿੱਚ ਜੋੜ ਦਿਓ, ਚਾਹੇ ਉਲਟੀ ਤਹਿ ਨੂੰ। ਆ ਦੇਖੋ ਹੁਣ ਆ ਵੀ ਉਲਟਾ, ਆ ਵੀ, ਇਹ ਆਪਸ ਵਿੱਚ ਜੁੜੇ ਹੋਏ ਨੇ। ਕੱਪੜਾ ਇਦਾਂ ਨਹੀਂ ਹੋਣਾ ਚਾਹੀਦਾ। ਆ ਦੇਖੋ ਵੀ ਆਹ ਤਾਂ ਉਲਟਾ ਗਾ, ਆਹ ਸਿੱਧਾ ਪਾਸਾ, ਇਹ ਇਦਾਂ ਨਹੀਂ ਜੁੜਿਆ ਹੋਣਾ ਚਾਹੀਦਾ। ਜੇ ਆਪਣਾ ਕੱਪੜਾ ਇਦਾਂ ਜੁੜਿਆ ਹੋਊ, ਫੇਰ ਆਪਣੀ ਕਾਟ ਇੱਕ ਫਰੰਟ ਜਾਊਗੀ, ਇੱਕ ਬੈਕ ਜਾਊਗੀ। ਹੁਣ ਆਪਾਂ ਦੋ ਪੱਲਿਆਂ 'ਚ ਪਾ ਦੇਣੀ ਆ ਜੀ ਕਾਟ। ਆ ਲਓ ਜੀ, ਆਹ ਹੋ ਗਈ ਆਪਣੀ ਬਾਂਹ ਦੀ ਕਟਿੰਗ। ਦੂਸਰੀ ਗੱਲ ਜੀ, ਆਪਾਂ ਜਦੋਂ ਸਿਲਾਈ ਲਾਉਣੇ ਹੁੰਦੇ ਆ, ਇੱਕ ਵਾਰੀ ਦੁਬਾਰਾ ਨਾਪ ਲਿਆ ਕਰੋ, ਕਿਉਂਕਿ ਆਹ ਦੇਖੋ ਇੱਥੇ ਪਲੇਟ ਵੀ ਪੈ ਜਾਂਦੀ ਹੈਗੀ ਤੇ ਕਈ ਵਾਰੀ ਆਪਣੀ ਤੀਰੇ ਵਾਲੀ ਸਿਲਾਈ 'ਚ ਵੀ ਵੱਧ ਘੱਟ ਕੱਪੜਾ ਆ ਜਾਂਦਾ ਹੈਗਾ। ਤੇ ਆਹ ਦੇਖੋ, ਆਹ ਸੀ ਆਪਣੀ ਆਹ ਵਾਲੀ ਫਿਟਿੰਗ ਵਾਲੀ ਸਿਲਾਈ, ਆਹ ਸੀ ਆਪਣੀ। ਆਹ ਦੇਖੋ ਆਪਾਂ ਕੋਈ ਵੀ ਕੱਪੜਾ ਖਿੱਚਿਆ ਨਹੀਂ ਹੈਗਾ, ਨਾ ਤਾਂ ਕਮੀਜ਼ ਦਾ ਤੇ ਨਾ ਹੀ ਬਾਂਹ ਦਾ। ਆਹ ਦੇਖੋ, ਆਹ ਬਿਲਕੁਲ ਮਿਲ ਰਹੀ ਹੈ ਆਪਸ ਵਿੱਚ। ਇਸ ਤਰ੍ਹਾਂ ਮੋਢੇ ਦਾ ਨਾਪ ਲੈ ਕੇ ਬਾਂਹ ਦੀ ਕਟਿੰਗ ਕਰਨ ਦੇ ਨਾਲ ਕਦੇ ਵੀ ਦੇਖੋ ਸਿਲਾਈ ਲਾਉਣ ਟਾਈਮ ਕੱਪੜਾ ਵਾਧਾ ਘਟਦਾ ਨਹੀਂ। ਕਈ ਵਾਰੀ ਕੱਪੜਾ ਇੱਥੇ ਵੱਧ ਘੱਟ ਆ ਜਾਂਦਾ ਜਾਂ ਹਲਕਾ ਜਿਹਾ ਪਲੇਟ 'ਚ ਜ਼ਿਆਦਾ ਆ ਜਾਂਦਾ। ਤੁਸੀਂ ਕੀ ਕਰਨਾ, ਫਿਟਿੰਗ ਕਰਨ ਤੋਂ ਬਾਅਦ ਇੱਕ ਵਾਰੀ ਬਾਂਹ ਨੂੰ ਦੀ ਸਿਲਾਈ ਲਾਉਣ ਤੋਂ ਪਹਿਲਾਂ, ਬਾਂਹ ਨੂੰ ਜੜਨ ਤੋਂ ਪਹਿਲਾਂ ਦੁਬਾਰਾ ਜ਼ਰੂਰ ਨਾਪ ਲਿਆ ਕਰੋ। ਆਪਣੀਆਂ ਵੀਡੀਓਜ਼ ਪਾਈਆਂ ਹੋਈਆਂ ਨੇ। ਜੇ ਤੁਹਾਨੂੰ ਬਾਰਡਰ ਵਾਲਾ ਸੂਟ ਕਟਿੰਗ ਕਰਨ ਦੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।